ਉਹ ਗਾਣਾ ਮਨਮੋਹਨ ਵਾਰਸ ਦਾ ਸੀਗਾ।
ਕਿਹੜਾ ਗਾਣਾ ਸੀ?
ਕੋਠੇ ਉੱਤੇ ਪਤਾ ਨਹੀਂ ਮੈਨੂੰ ਮੇਰੇ ਪਿੰਡ ਦਾ ਚੁਬਾਰਾ, ਪਤਾ ਨਹੀਂ ਬਨੇਰਾ ਚੇਤੇ ਆ ਗਿਆ, ਇਹੋ ਜਿਹਾ ਕੁਛ ਸੀ ਗਾਣਾ, ਮੇਰੇ ਹੁਣ ਯਾਦ ਨਹੀਂ ਹੈ।
ਸੁਣਾ ਤਾਂ ਦੇ ਗੀਤ ਤਾਂ ਕੋਈ ਤਾਂ ਸੁਣਾ ਦੇ।
ਨਹੀਂ, ਯਾਦ ਹੀ ਨਹੀਂ ਹੈ।
ਸਿੰਗਰਾਂ ਦੇ ਤਾਂ ਯਾਦ ਹੀ ਹੁੰਦੇ ਆ।
ਤੁਸੀਂ ਸੁਣਾਓ ਜੀ।
ਮੈਂ ਸੱਚੀ ਦੱਸ ਰਹੀ ਹਾਂ, ਜਿਹੜੀ ਮੈਂ ਘਰੇ ਵੀ ਮੈਂ ਛੇੜਦੀ ਰਹਿੰਦੀ ਸਾਰਿਆਂ ਨੂੰ, ਚਾਚੀ ਵਰਗੇ ਨੂੰ। ਮੇਰੇ ਮੈਂ ਐਕਟਿੰਗ ਲਾਈਨ 'ਚ ਹੀ ਸੀ। ਮੈਂ ਸਕੂਲ 'ਚ ਮੈਂ ਕਲਾਸ 'ਚ ਨਹੀਂ ਵੜਦੀ ਸੀ, ਨਾਟਕ ਤਿਆਰੀ ਕਰਾਉਂਦੀ ਰਹਿੰਦੀ।
ਹੈਲੋ।
ਮੈਂ ਖੁਦ ਤਿਆਰੀ, ਮੈਂ ਕਾਲਜ 'ਚ ਵੀ ਆਪ ਤਿਆਰੀ ਕਰਾਉਂਦੀ ਸੀ।
12 ਇੰਚ ਦੇ ਹੂੰ ਕਰਕੇ ਫਲਾਈ ਆਵਾਂ।
ਹਾਂ,
ਕੱਲਾ
ਕਰਕੇ
ਸੱਚੀ ਗੱਲ ਆ। ਮੈਂ ਕਾਲਜ 'ਚ ਮੇਰਾ ਫਿਜ਼ੀਕਲ ਟੀਚਰ ਉਧਰ ਹੈ ਹੀ ਨਹੀਂ ਸੀ ਟੀਚਰ।
ਗਾਣੇ
ਰਾਇਲ ਕਾਲਜ 'ਚ ਕੌਣ ਸੀਗੇ? ਮੈਂ ਸਿਖਾਉਂਦੀ ਹੁੰਦੀ ਨਾਟਕ ਦੀ ਤਿਆਰੀ। ਸਾਡਾ ਸਰ ਸੀ ਇੱਕ ਫਿਜ਼ੀਕਲ ਵਾਲਾ।
ਫਿਰ ਕੋਚ ਸਾਹਿਬ ਆਪ ਆਏ ਹੈ?
ਕੋਚ ਸਾਹਿਬ ਫਿਰ ਆਪ ਆਏ, ਫਿਰ ਕੋਚ ਸਾਹਿਬ YouTube ਤੇ
ਕਾਲਜ 'ਚ ਤਾਂ ਮੈਂ ਵੀ ਕਰਿਆ ਨਾਟਕ।
ਨਾਟਕ, ਸਕਿੱਟਾਂ, ਨੁੱਕੜ ਨਾਟਕ,
ਭਗਵਾਨ ਭਗਤ ਸਿੰਘ ਦਾ ਕਰਿਆ ਸੀਗਾ ਮੈਂ, ਬਹੁਤ ਸੋਹਣਾ
ਹੂੰ।
ਨੁੱਕੜ ਨਾਟਕ।
ਸੀਗਾ ਤੇ ਉਹ ਮਤਲਬ
ਉਹ ਕਿਹਨੇ ਕੀਤਾ? ਵੇ ਮੈਂ ਫਣਸੀ ਫਰੰਗੀ ਤੈਰਦੀ, ਮੇਰੇ ਦਿਲ ਵਿੱਚ ਭਾਂਬੜ ਭੜਕਦੇ ਭੜਕਦੇ ਭੜਕਦੇ, ਹਨਾ ਕਰਦੇ ਹੁੰਦੇ ਸੀ। ਇੱਕ ਉਹ ਚੱਲਦਾ ਸੀ, ਮਾਂ ਨੀ ਤੇਰਾ ਜਲਵਾ ਜਲਵਾ, ਹਨਾ ਬਾਬੇ?
ਜੱਗੀ ਉਹ ਬੁਲਾ ਰਿਹਾ ਤੈਨੂੰ, ਬੁਲਾਈ ਜਾਂਦਾ।
ਬੈਠਾ ਬੈਠਾ ਵੀ ਮਤਲਬ ਆਪਣਾ ਥੋੜਾ ਅੱਜ ਥੋੜੀ ਸੈ ਨਾ ਨਾ ਬਸ ਛਿੜਕ ਲਈ।
ਚੱਲ ਦੱਸ ਰਾਜੂ,
ਤੇ ਪਹਿਲਾਂ ਇਹਦਾ ਸੀਨ ਹੈ, ਪਹਿਲਾਂ ਇਹਦਾ ਸੀਨ ਹੈ।
ਅੱਜ ਤਾਂ ਸੈਡ ਹੋ
ਮੈਂ ਬੈਠਾ ਇੱਥੇ ਬੈਠਾ ਬੈਠ ਕੇ ਨਾ ਐ ਗੱਲ ਜੀ ਕਰੀ ਜਾਂਦਾ, ਕਰੀ ਜਾਂਦਾ, ਜੋ ਆਪਣੀ ਗੱਲ ਆਊਗੀ ਵੀ ਤੂੰ ਕਹੇਂਗੀ ਇਹਦੇ ਕਰਕੇ ਉਹ ਗੱਲ ਕਰੇਂਗੀ।
ਵੀ 10,000 ਵੀ ਇਹਦੇ ਕਰਕੇ ਵਧੀਆ ਉਹ ਹੋਇਆ ਸੀ ਕੇਸ।
ਹਾਂ ਵੀ ਵੀ ਤੁਸੀਂ ਵੀ ਅੱਜ ਉਹ ਮੈਂ ਕਹਿ ਸਕਦੀ ਵੀ ਉਹ ਆਈ ਸੀ ਬਿੰਦਰੀ ਅੱਜ ਘਰੇ, ਉਹ ਤਾਂ ਬਹੁਤ ਖਿਜੀ ਫਿਰਦੀ ਸੀਗੀ ਵੀ ਤੁਸੀਂ ਆਪਦਾ ਪੈਸੇ ਦੇ ਕੇ ਪਰੇ ਕਰੋ ਹਨਾ, ਜੇ ਉਹ ਮੁੱਕਰ ਗਈ।
ਹਾਂ, ਕਹਿ ਕਹਿ ਤੁਸੀਂ ਮੇਰੀ ਗੱਲ ਸੁਣੋ, ਉਹ ਤਾਂ ਹੁਣ ਪੰਗੇ ਕਹਿ ਆਪਾਂ ਪੰਗਾ ਕਸੂਤਾ ਲੈ ਲਿਆ। ਇੱਥੋਂ ਸਟਾਰਟ ਕਰ
ਹਾਂ, ਮੈਂ ਤੁਹਾਨੂੰ ਪਹਿਲਾਂ ਇਹ ਚੀਜ਼ ਕਹੀ ਸੀ ਵੀ ਇਹ
ਨਾ, ਤੂੰ ਇਹਦਾ ਨਾਂ ਨਹੀਂ ਲੈਣਾ। ਤੂੰ ਕਹਿ ਜੀ, ਕਹਿ ਬਾਕੀ ਮੈਂ ਕਹੂੰ ਸਾਹਿਬਾ ਤੂੰ ਇੱਥੇ, ਕਹਿ ਮੈਂ ਉੱਥੇ ਘਰੇ ਗਈ ਸੀ, ਕਹਿ ਮੈਨੂੰ ਦਿਸੇ ਨਹੀਂ ਤੁਸੀਂ। ਮੈਂ ਕਿਹਾ ਜੇ ਸਰਪੰਚ ਕੋਲੇ ਜਾਊਂਗੀ ਉਹ ਤਾਂ ਸੌ ਸਵਾਲ ਪੁੱਠੇ ਸਿੱਧੇ ਕਰ ਲੱਗ।
ਹੂੰ
ਹੋਰ ਉਹ ਤਾਂ ਆਪਾਂ ਨੂੰ ਨਾ ਜੋੜਨ ਲੱਗ ਜਾਂਦੀ ਹੈ। ਇੱਕ ਆਪਾਂ ਲੱਗਦੇ ਆਂ ਜੇ ਵੀ ਇੱਕ ਦੂਜੇ ਨਾਲ ਹਨਾ।
ਹੂੰ
ਤੂੰ ਐਂ ਕਹੀ ਤੇ ਮੈਂ ਕਹੂੰ ਵੀ ਮੈਂ ਆਪਦੇ ਕੰਨੀ ਖਿੱਚੂ, ਮੈਂ ਤਾਂ ਉਹ ਆਪਦੀ ਮਾਰਨੀ ਆ ਬਗਾਈ। ਤੇ ਫਿਰ ਇਸ ਤੋਂ ਬਾਅਦ ਨਾ ਜਦੋਂ ਇਹ ਚੀਜ਼ ਗੱਲ ਮੈਂ ਕਿਹਾ ਨਾਲੇ ਗੱਲ ਕਿਹਦੀ ਗੱਲ ਸੁਣੀ।
ਇੱਧਰ ਸਾਡੀ ਗੱਲ ਕਰ ਲੈਣੀ, ਇੱਧਰ। ਹਾਂ, ਦੱਸ ਦੱਸ।
ਤੇ ਫਿਰ ਆਹ ਚੀਜ਼ ਕਰਕੇ ਨਾ ਫਿਰ ਇਸ ਤੋਂ ਬਾਅਦ ਜਦੋਂ ਆਪਾਂ ਗੱਲਾਂ ਕਰੀ ਜਾਂਦੇ ਹਾਂ, ਇੱਕ ਇਹਦੇ ਚੱਲ ਆ ਜਾ, ਤੂੰ ਨੇੜੇ ਹੀ ਆ ਚੰਗਾ, ਵੱਡੀ ਸੜਕ ਤੋਂ ਥੋੜਾ ਹੀ ਦੂਰ ਹੀ ਹੈ, ਕਿਲੋਮੀਟਰ ਵੀ ਨਹੀਂ।
ਖਤਰਾ ਲਈ ਖਰਚ ਦੇ ਤੂੰ।
ਓਕੇ
ਸਮਝਾ ਦੇ ਸੀਨ, ਸਮਝਾ ਦੇ।
ਹਾਂ ਠੀਕ ਆ, ਉਹ ਚੀਜ਼ ਉਹ ਮੈਂ ਗੱਲ ਹੋ ਗਈ। ਫਿਰ ਇਹ ਵੀਡੀਓ ਬਣਾ ਲੂਗੀ।
ਹੂੰ, ਆਪਣੀ ਗੱਲਾਂ ਦੀ।
ਹਾਂ ਤੂੰ ਵਗ ਜਾਏਂਗੀ।
ਆਇਆ ਰਾਜੂ, ਆਇਆ।
ਅੱਛਾ
ਹੋਰ ਯਾਰ
ਵੀ ਫੈਕਟਰੀ ਕੋਲ ਖੜੇ। ਅੱਛਾ, ਉਹ ਕਿਹਨੇ ਕਿਹਾ ਸੀ ਕਿਸੇ ਨੇ ਇਹ
ਗੱਲ ਕਿੱਧਰ ਕਿ ਫੈਕਟਰੀ ਤਾਂ ਉਹ ਬਾਈ ਨੇ ਕਿਹਾ।
ਆ ਮੇਰੇ ਦਿਮਾਗ 'ਚ ਵੀ ਗੱਲ।
ਨਾ ਹੁਣ ਸੀਨ ਕੀ ਆ?
ਆਪਾਂ ਆਹੀ ਗੱਲਾਂ ਕਰਨੀਆਂ ਨੇਗੀਆਂ।
ਬਾਅਦ ਚੋਂ ਮੈਂ ਦੇਖ ਲੂੰਗੀ ਵੀ ਤਾਂ ਆ ਬੈਠੇ ਹੈਗੇ, ਵੀਡੀਓ ਬਣਾ ਲੂੰਗੀ ਮੈਂ।
ਇਹ ਵੀਡੀਓ ਬਣਾ ਲੂੰ।
ਤੈਨੂੰ ਮੈਂ ਦੱਸੂ, ਉਹ ਤੇਰਾ ਸੀਨ ਅੱਡ ਲਾਉਂਗਾ, ਪਹਿਲਾਂ ਅਸੀਂ ਕਰ ਲਈ। ਆ ਜਾ ਉੱਥੇ ਆ ਜਾ, ਆ ਜਾ ਲਾਈ ਸੀਨ।
ਚਲੋ।
ਤੂੰ ਤਾਂ ਕਦੋਂ ਦਾ ਰੈਡੀ ਆ।
ਸੀ ਬਦਲ ਗਿਆ ਬੇਦਰਦਾ।
ਹਾਂ,
ਅੱਗੇ
ਮੈਨੂੰ ਆਪਣਾ
ਮੈਨੂੰ ਆਪਣਾ ਪਾਸਟ ਦੱਸਦੀ ਆ।
ਪਾਸਟ ਦੱਸਦੀ ਐ।
ਜੇ ਇਹੀ ਬੁੜੀਆਂ ਗਾਉਣ ਦੇਖੀ ਐ ਗਾਉਣ।
ਵਾਹ, ਕੀ ਵਿਊ ਹੈ, ਵਾਹ ਦੇਖ।
ਸਮੇਂ ਨੇ ਰੰਗ ਵਟਾ ਲਿਆ ਨਾ
ਇਹ ਕਿੱਥੇ ਗਾਉਂਦੀ ਹੁੰਦੀ ਆ ਮੈਂ ਜੇ?
ਉਹ ਤੇ ਵਿਆਹਾਂ ਚ।
ਚੱਲ ਗਾ।
ਇਹੀ ਤਾਂ ਇਹਨੇ ਗਾਉਣਾ ਸੀ ਉਹਦੇ, ਇਹ ਟਿਊਨ ਹੀ ਚੇਂਜ ਕਰ ਗਈ ਉਹਦੇ।
ਗਾਉਂਦੀਆਂ ਨਹੀਂ ਹੁੰਦੀਆਂ, ਦੋਹੇ ਹੁੰਦੇ ਆ ਇਹ।
ਅੱਛਾ, ਇਹ ਥੋੜੂ ਹੋਣਗੇ, ਇਹ
ਉਹ ਹਾਂ, ਇਹ ਤਾਂ ਦੋਹੇ ਨੇ, ਉੱਚੀਆਂ ਲੰਮੀਆਂ
ਨਹੀਂ
ਨਹੀਂ ਲੱਗਦੇ ਉਹਦੇ ਚ ਨਾ।
ਹੇਕਾਂ ਹੁੰਦੀਆਂ ਨੇ, ਤਾਂ ਦੋਹੇ ਉੱਚੀਆਂ ਹੇਕਾਂ।
ਨਹੀਂ,
ਉਹ ਯਾਰ ਉਹ ਵੀਡੀਓ ਚ ਮਤਲਬ
ਆਇਆ ਉਹ ਗਾਈ, ਉੱਚੇ ਨੂੰ ਪਾਣੀ ਡੋਲਿਆ ਪਾਣੀ ਨੀ ਮੈਨੂੰ ਅਜੇ।
ਇਹਨੂੰ ਆਉਂਦਾ।
ਐ ਗਾਈ, ਉੱਚੇ ਨੂੰ ਪਾਣੀ ਡੋਲਿਆ।
ਚੱਲ ਅਸੀਂ ਕੋਰਸ ਕਰਦੇ ਤੇਰੇ ਮਗਰ, ਚੱਲ।
ਆਇਆ।
ਉੱਚੇ ਨੂੰ ਪਾਣੀ ਆਏ ਨਹੀਂ, ਚੁੱਪ ਕਰ ਜਾ।
ਉੱਚੇ ਨੂੰ ਪਾਣੀ ਡੋਲਿਆ ਪਾਣੀ ਨੀ ਮੈਨੂੰ ਆਵੇ, ਨੀ ਸਈਓ ਪਾਣੀ ਨੀ ਮੈਨੂੰ ਆਵੇ।
ਉੱਚੇ ਨੂੰ ਪਾਣੀ,
ਰਾਜੂ, ਉਹ ਚ ਗਾਈ ਸੀ, ਹਾਂ, ਉਹ ਵਿਆਹ
ਇਹ ਗੱਲ ਮਿਲੇ ਕੇ ਜਾਣਾ ਫਿਰ।
ਹਾਂ, ਗਏ ਸੀ।
ਚ ਗਾਈ ਸੀ ਨਾ, ਸੋਹਣੇ ਲੱਗਦੇ ਨੇ ਨਾ ਸਾਰੀਆਂ ਇਕੱਠੀਆਂ ਮੰਜਿਆਂ ਤੇ ਬੈਠੀਆਂ।
ਹਾਂ, ਇਹ ਤੁਸਾਂ ਨੇ ਵੀਰ ਜੀ ਇਹ ਗਾਣੇ ਦੀ ਨਾ ਤੁਹਾਡੀ ਅਸੀਂ ਕੈਸਟ ਕਰਾ ਦੇਣੀ ਹੈ, ਵੈਜਾ ਵੈਜਾ ਹੋ ਜਾਏਗੀ ਤੁਹਾਡੀ ਕੈਸਟ। ਤੁਸੀਂ ਮਿਸ ਪੂਜਾ ਨੂੰ ਪਿੱਛੇ ਛੱਟ ਦੇਣਾ।
ਇੱਕ ਆਹ ਹਾਂ, ਉੱਚੇ ਖੜ ਕੇ ਵੇਖਦੀ ਕਿਤੇ ਵੀਰ ਨੇ ਆਵੇ, ਨੀ ਸਈਓ ਕਿਤੇ ਵੀਰ ਨੇ
ਕਾਰ ਕਾਰ ਵੀ ਦੀ ਆਵਾਜ਼ ਚ ਗਾਇਓ।
ਦੋਨੋਂ ਗਾਓ, ਦੋਨੇ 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 ਸੇਮ ਗਾਓ,
ਆਵੇ।
ਇਹਨੂੰ
ਇਹਨੂੰ ਆਉਂਦਾ ਨਹੀਂ,
ਆਉਂਦਾ ਨੀ ਇਹਨੂੰ,
ਆਉਂਦਾ ਨਹੀਂ।
ਸੁਰ ਤਾਲ ਮਿਲਾ ਕੇ ਗਾਓ।
ਹਾਂ,
ਆਉਂਦਾ ਨੀ ਇਹਨੂੰ।
ਉਹਨੂੰ ਆਉਂਦਾ ਨਹੀਂ।
ਇੱਕ ਵਾਰੀ ਸਿਖਾ ਦੇ ਦੁਬਾਰੇ।
ਮੱਲ ਤਾਂ ਮੱਲ ਨੂੰ ਤਾਂ ਥੋੜਾ ਮੋਟਾ ਪਤਾ ਹੋਊਗਾ ਨਾ ਮੱਲ
ਇਹ ਤਾਂ ਹੇਕ ਵਾਲੀ ਵੱਡੀ ਹੁੰਦੀ ਹੈ ਇਹਦੀ ਤਾਂ।
ਬਾਲੀ ਵੱਡੀ ਹੁੰਦੀ ਆ।
ਹੈ, ਮੱਲ ਪਤਾ,
ਮੇਰੇ ਮੰਮੀ ਵਰਗੀਆਂ ਵਧੀਆ ਗਾਉਂਦੀਆਂ ਨੇ,
ਹੋਰ
ਹੈ ਕਿਵੇਂ?
ਮੱਲ ਨੂੰ ਤਾਂ ਥੋੜਾ ਮੋਟਾ ਪਤਾ ਹੋਊ।
ਮੇਰੇ ਮੰਮੀ ਵਰਗੇ ਵਧੀਆ ਗਾਉਂਦੇ ਆ। ਮੜਾ ਦੇਈ ਮੇਰਾ ਫੋਨ, ਮੈਂ ਦਿਖਾਵਾਂ ਤੈਨੂੰ।
ਹਾਂ, ਜੋ ਬਾਹਰ ਆ ਕੇ ਮੂਡ ਜਿਹਾ ਸੈੱਟ ਹੋ ਜਾਣਾ ਮਾੜਾ ਜਿਹਾ।
ਹਾਂ, ਖੜ ਜਾ, ਤੂੰ ਸੁਣਾਈ ਸੁਣਾਈ, ਤੂੰ ਗਾ
ਹੋਰ ਰਿਲੈਕਸ ਹੋ ਜਾਂਦਾ।
ਤੜਕੇ ਤੜਕੇ ਦਾ ਕਿਰਾ ਜੰਮੀ ਆਫ ਹੋ ਗਿਆ ਸੀ।
ਗਾ ਗਾ। ਉੱਚੇ ਨੂੰ ਪਾਣੀ ਡੋਲਿਆ ਪਾਣੀ ਨੀਵੇਂ ਨੂੰ ਆਵੇ। ਗਾਈ।
ਉੱਚੇ ਨੂੰ ਪਾਣੀ ਡੋਲਿਆ ਪਾਣੀ
ਇਹਦੇ ਮਗਰ ਮਗਰ ਲੱਗੀ ਰਹੀ।
ਪਾਣੀ ਨੀਵੇਂ ਨੂੰ ਆਵੇ। ਹਾਂ, ਚੱਲ ਮੈਂ ਨਾਲ ਨਾਲ ਗਾ।
ਚੱਲ
ਉੱਚੇ ਨੂੰ ਪਾਣੀ ਡੋਲਿਆ ਪਾਣੀ
ਉੱਚੇ ਨੂੰ ਪਾਣੀ ਡੋਲਿਆ।
ਓ ਗੰਦ ਨਾ ਪਾ।
ਨੀਵੇਂ ਹੋ
ਇਹ ਤੂੰ ਪੱਟੀ
ਉੱਚੇ ਨੂੰ ਕਿਵੇਂ
ਨਾ, ਉੱਚੇ ਨੂੰ ਪਾਣੀ ਡੋਲਿਆ ਪਾਣੀ ਨੀਵੇਂ ਨੂੰ ਆਵੇ,
ਇਹਨੂੰ।
ਹੇਕ ਨਹੀਂ ਨਾ ਆਉਂਦੀ ਫਿਰ ਮੈਨੂੰ।
ਨੀ ਸਹੀ ਉਹ ਪਾਣੀ ਨੀਵੇਂ ਨੂੰ ਆਵੇ।
ਤੁਸਾਂ ਨੇ ਵੀਰ ਜੀ ਹਜੇ ਗੁਲਾਬੋ ਦਾ ਇੱਕ ਵੀ ਸੀਨ ਨਹੀਂ।
ਰਾਜੂ, ਤੁਸੀਂ ਲਾਸਟ ਹੇਕ ਤਾਂ ਮਿਲਾ ਹੀ ਸਕਦੇ ਹੋ।
ਹਾਂ ਹਾਂ ਹਾਂ, ਚੱਲ ਅਸੀਂ ਤਾਂ
ਹਾਂ, ਇਸ ਤਾਂ ਮਲਾਈ ਜਾਂਦੇ ਆ।
ਲੈ ਮੈਨੂੰ ਆ ਫੜ ਕੇ ਰੱਖੀ, ਐ ਐ ਟੇਡਾ।
ਮਿਸ ਪੂਜਾ ਨੂੰ ਫੇਲ ਕਰ ਦਾਂਗੇ। ਲੈ ਲਾ, ਚੱਲ
ਚੱਲ ਲਾਉਣੀ ਆ ਮੈਂ ਇਹੀ ਗਾ ਮੈਂ ਉੱਚੇ ਨੂੰ ਪਾਣੀ।
ਚੱਲ। ਆਏ ਨਹੀਂ ਸਾਨੂੰ ਪਤਾ ਕਿਹੜਾ, ਅਸੀਂ ਤਾਂ ਐਂ ਜੇ ਕਰਾਂਗੇ ਪਿੱਛੇ।
ਹੇਕ ਲਾ ਦੋਗੇ ਲਾਸਟ ਤੇ? ਹਾਂ, ਚੱਲ। ਉੱਚੇ ਨੂੰ ਪਾਣੀ ਡੋਲਿਆ ਪਾਣੀ ਨੀਵੇਂ ਨੂੰ ਆਵੇ,
ਡੋਲਿਆ ਪਾਣੀ ਨੀ ਮੈਨੂੰ ਆਵੇ,
ਏ
ਨੀ ਸਈਓ ਪਾਣੀ
ਸਈਓ
ਨੀ ਮੈਨੂੰ ਆਵੇ,
ਨੀਵੇਂ ਨੂੰ ਆਵੇ।
ਬਸ।
ਜੇ ਮਰਗਤ ਹੋਵੇ ਫਿਰ ਕਿਵੇਂ ਕਿੱਦਾਂ ਗਾਈਦੇ ਆ?
ਹੈਂ?
ਮਰਗਤ ਤੇ ਵੀ ਗਾਣੇ ਗਾਈਦੇ ਨਾ,
ਮੱਗ ਤੇ
ਨਾ ਨਾ
ਗਾਉਂਦੇ ਹਨਾ ਬਈ।
ਗਾਣੇ ਨਹੀਂ ਹੁੰਨੇ।
ਮੰਨ ਲੈ ਮੇਰੇ ਡੈਡੀ ਨੇ ਦੱਸਿਆ ਮੈਨੂੰ, ਕਹਿੰਦਾ ਬੁੜੀਆਂ ਉਹ ਗਾਉਂਦੀਆਂ ਹੁੰਦੀਆਂ, ਪੈਸਿਆਂ ਤੇ ਲਿਜਾਂਦੇ ਆ ਬੁੜੀਆਂ ਨੂੰ।
ਨਾ ਨਾ,
ਉਹ ਭਗਵਾਨ ਕੱਢਦੇ
ਕੀ
ਉਹ ਤਾਂ
ਉਹ ਤਾਂ ਬਵਾਨਾ ਵੇਲੇ ਹੋਊਗਾ।
ਹੁੰਦਾ ਮੈਨੂੰ ਮੇਰੇ ਡੈਡੀ ਨੇ ਦੱਸਿਆ, ਕਹਿੰਦਾ ਹਾਂ ਕਿਵੇਂ ਉਹ ਕਹਿੰਦੇ ਸਾਡੇ ਬੁੜੇ ਨੂੰ ਰੋਣਾ ਕਿਵੇਂ ਗਾਣਾ ਉਹਦਾ ਕੀ ਹੁੰਦਾ ਮੈਂ ਭਰਾ ਮਾੜਾ ਮੋਟਾ ਸ਼ਬਦ,
ਆਹੋ, ਜਦੋਂ ਵੱਡਾ ਕਰਦੇ ਆ ਜਦੋਂ ਅਗਲੇ ਨੂੰ। ਮੈਨੂੰ ਨਹੀਂ ਪਤਾ ਹੈਗਾ।
ਹਾਂਜੀ
ਉਹ ਚ ਤਾਂ ਐ ਹੁੰਦਾਗਾ ਮੈਂ
ਤੇਰੀਆਂ ਸੁੱਕੀਆਂ ਚਾਂਗਾਂ ਜੇ ਪਤਾ ਨਹੀਂ ਕੁਛ ਹਨਾ।
ਆਹ ਆ ਨਹੀਂ, ਊਂ ਤਾਂ ਬੁੜੀਆਂ ਐ ਗਾਉਂਦੀਆਂ ਹੁੰਦੀਆਂ ਨੇ। ਆ, ਪਤਾ ਨਹੀਂ ਯਾਰ, ਉਹ ਤਾਂ ਆਪਦੇ ਘਰ ਵਾਲੇ ਲਈ ਰੋਂਦੀਆਂ ਨੇ, ਚੰਦਾ ਹਨਾ, ਇਹ ਨਹੀਂ ਕਰਦੇ ਹੁੰਦੇ।
ਉਹ ਹੁੰਦਾ ਹੈ ਨਾ, ਤੇਰੇ ਪੱਗ ਦੀ ਝਾਲਰ ਬਣ ਜਾਵੇ ਵੀ ਦਿਲ ਕਰਦਾ ਪੁਲਸੀਆ
ਹੂੰ
ਸੁਣ ਲਾ, ਸੁਣ ਲਾ।
ਯਾਰਾ।
ਗਾਲਾਂ ਕੱਢੋ ਬਈ ਇਹਨੂੰ ਗਾਲਾਂ।
ਤੇਰੇ ਪੱਗ ਦੀ ਝਾਲਰ ਬਣ ਜਾਵੇ ਦਿਲ ਕਰਦਾ
ਇਹ ਬੈਠ ਕੇ
ਨਾ ਨਹੀਂ ਉਹ
ਪੁਲਸੀਆ।
ਗਾਵਾਂਗੇ ਚੰਗਾ, ਹੁਣ ਸਾਡੀ ਵੀਡੀਓ ਬਣਾਈ ਚੰਗਾ।
ਮਹਿੰਦੀ ਰੰਗੀ ਪੱਗ ਵਾਲੇ ਪੇਚਾਂ ਉੱਤੇ ਡੁੱਲਦੀ ਮਰ ਜਾਣੇ।
ਚੰਗਾ, ਕਿਹੜੀ ਨੂੰ ਗਾਉਣਾ ਹੈ ਆਪਾਂ ਉਹਨੂੰ ਬਣਵਾਵਾਂਗੇ।
ਆ ਮੈਂ ਵਿਆਹ ਤਾਂ ਸੁਣਿਆ ਸੀ,
ਰਾਵਣ
ਹੁਣ ਇਹ ਦੁਬਾਰੇ ਚੱਲ ਪੈਣਾ ਕੰਮ ਜਾ, ਪਹਿਲਾਂ ਕਿਹੜਾ ਪਿੱਟ ਗਿਆ ਸੀ ਇਹ,
ਹਾਂ
ਮੈਂ ਤਾਂ ਸੁਣਿਆ ਹੀ ਪਹਿਲੀ, ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ।
ਲੈ,
ਇਹਨੂੰ ਪਤਾ ਨਹੀਂ, ਇਹਨੇ ਵਿਆਹ ਹੀ ਨਹੀਂ ਦੇਖੇ ਪੰਜਾਬੀ,
ਨਾ ਪੰਜਾਬੀ ਵਿਆਹ ਨਾ।
ਪੰਜਾਬੀ ਵਿਆਹ ਦੇਖਿਆ?
ਹਫਤੇ ਹਫਤੇ 10-10 ਦਿਨ ਜਾਂਦੇ ਹੁੰਦੇ ਸੀ ਯਾਰ।
ਪੇਂਡੂ ਵਿਆਹ ਨਹੀਂ ਦੇਖੇ ਨੇ, ਪੰਜਾਬੀ ਦਾ ਵਿਆਹ ਦੇਖਿਆ, ਪੇਂਡੂ ਵਿਆਹ ਨਹੀਂ ਦੇਖੇ।
ਹਾਂ,
ਜਿਹੜੇ
ਪਿੰਡਾਂ ਦੇ ਵਿੱਚ ਨਾ,
ਆ ਇਹਨੇ ਤਾਂ ਇਕੱਲੇ ਪੈਲਸ ਵਾਲੇ ਦੇਖਿਆ,
ਇਹ ਰੀਤੀ ਰਿਵਾਜ ਇਹ ਕਿਤਾਬਾਂ 'ਚ ਵੀ ਆਉਂਦਾ। ਤੂੰ ਪੜ੍ਹੀ ਕਿੰਨੀ ਆ ਦੱਸੀ?
ਮੈਂ ਤੈਨੂੰ ਦੱਸਦੀ ਆ,
ਪਲੱਸ 2 ਕਰਕੇ ਬੈਠੀ
ਇਹਨੇ ਤਾਂ ਇੱਥੇ ਪੜ੍ਹੀ ਨਹੀਂ ਫਿਰ, ਇਹ
ਕੀ ਕਿਆ ਕੀ ਮਤਲਬ
ਪੰਜਾਬੀ ਪੜ੍ਹੀ ਆ?
ਪੰਜਾਬੀ ਸਕੂਲ 'ਚ ਨਹੀਂ ਪੜ੍ਹੀ ਨਾ
ਸਮੈਸਟਰ ਕੀ ਸੀ ਤੇਰਾ?
ਆਰਟਸ।
ਇਹ।
ਆਰਟਸ ਯਾਰ, ਫਿਰ ਕਿਉਂ ਹਿਸਟਰੀ ਹੈਗੀ ਸੀ?
ਹਾਂ,
ਉਹ ਸੌਰੀ, ਨਹੀਂ ਨਹੀਂ,
ਹਿਸਟਰੀ ਚ ਤਾਂ ਨਹੀਂ, ਪੰਜਾਬੀ ਚ ਹੀ ਹੈ ਤਾਂ।
ਪੰਜਾਬੀ ਚ ਹੀ ਆ, ਮੈਨੂੰ ਪਤਾ ਹੈਗੇ ਨੇ, ਹਾਂ ਹੈਗੇ।
ਦਸਵੀਂ ਕਰੀ ਹੈ, ਦਸਵੀਂ ਕਰੀ ਹੈ।
ਪੰਜਾਬੀ ਵਿਆਹ ਕਰਨ ਬੜੀ।
ਹਾਂ
ਬਾਬੇ ਮੇਰੀ ਗੱਲ ਸੁਣ,
ਮੈਨੂੰ ਪਰ ਇੰਨੀ ਨੌਲੇਜ ਨਹੀਂ ਹੈਗੀ ਇਹ ਚੀਜ਼ਾਂ ਦੀ, ਭੁੱਲ
ਹੈਂ,
ਮੈਂ ਤੈਨੂੰ ਦੱਸਦੀ ਆ, ਮੇਰੀ ਗੱਲ ਸੁਣ।
ਭੱਲ ਗਈ।
ਤੈਨੂੰ ਤਾਂ ਪਰ ਤੂੰ ਤਾਂ ਰਾਜੇ ਰੂਜੇ ਹੀ ਪਤਾ ਤੈਨੂੰ।
ਜਦੋਂ ਵਿਆਹ ਹੁੰਦਾ ਨਾ ਤੁਹਾਡੇ ਵਿਆਹ 'ਚ 7-8 ਦਿਨ ਪਹਿਲਾਂ ਉਹ ਹੁੰਦਾ ਗਾ।
ਉਹਦੇ 'ਚ ਇਹ ਵੀ ਦੱਸਿਆ ਜਾਂਦਾ ਵੀ ਜਦੋਂ ਮਰਦਾ ਬੰਦਾ ਉਦੋਂ ਕੀ ਰਸਮਾਂ ਕੀਤੀਆਂ ਜਾਂਦੀਆਂ। ਇਹ ਕਵਚਨ ਆਉਂਦਾ, ਕਵਚਨ ਆਉਂਦੇ ਆ ਇਹ,
ਉਹ ਤਾਂ ਨਵਾਇਆ ਜਾਂਦਾ ਹੁੰਦਾ,
ਗੱਲ ਤਾਂ ਸੁਣ, ਤੂੰ ਮੈਨੂੰ ਇੱਕ ਗੱਲ ਸੁਣ,
ਨਮਾਇਆ ਜਾਂਦਾ, ਨਮਾਉਂਦੇ ਉਹ ਸਾਰੇ।
ਮਰਨ ਵੇਲੇ ਨਵਾਉਂਦੇ ਨੇ।
ਜਦੋਂ ਗੱਲ ਤਾਂ ਸੁਣ, ਜਦੋਂ ਤੁਹਾਡੇ ਵਿਆਹ ਹੁੰਦਾ 10-15 ਦਿਨ ਪਹਿਲਾਂ ਉਹ ਗੀਤ ਗਾਉਂਦੀਆਂ ਨੀ?
ਨਵਾਉਂਦੇ ਨਹੀਂ, ਹੋਰ ਬਾਹਲਾ ਕੁਛ ਹੁੰਦਾ
ਯਾਰ ਸਾਡੇ ਉਧਰ ਹੋਰ ਹਿਸਾਬ ਦੇ ਵਿਆਹ ਹੁੰਦੇ ਨੇ।
ਇਹਨਾਂ ਦੇ ਕਿਹੜੇ ਕੋਲ। ਉਹ ਇਹਨਾਂ ਦਾ ਬਾਹਲਾ ਘੈਂਟ ਹੁੰਦਾ ਸਿਸਟਮ।
ਹੈਂ?
ਅਸੀਂ ਉੱਥੇ ਆਪਾਂ ਦੇਖਿਆ ਨਾ ਮੱਲਾ ਜਦੋਂ ਆਈ ਜਾਂਦੇ ਸੀ, ਜਦੋਂ ਅਸੀਂ ਹਿਮਾਚਲ ਤੋਂ, ਬਾਹਲਾ ਤਕੜਾ ਵਿਆਹ ਹੁੰਦਾ, ਰਾਤ ਨੂੰ ਹੁੰਦਾ,
ਸਾਡੇ ਤਾਂ ਉੱਥੇ ਬਹੁਤ ਅਲੱਗ ਤਰੀਕੇ ਦਾ ਵਿਆਹ ਹੁੰਦਾ, ਉੱਥੇ ਰਾਤ ਦਾ ਵਿਆਹ ਹੁੰਦਾ, ਉਹ ਵੀ ਘੱਟੋ ਘੱਟ 15
ਜੀ ਕਰਦਾ ਵੀ ਉੱਤਰ ਕੇ
ਨਾ ਸਾਡੇ ਤਾਂ
ਦਿਨ ਚੱਲਦਾ ਉੱਥੇ।
ਨੱਚ ਲਈਏ ਅਸੀਂ।
10-15 ਦਿਨ ਪਹਿਲਾਂ ਗੀਤ ਗਾਉਂਦੀਆਂ ਨੇ, ਫਿਰ ਪਤਾਸੇ ਪਤੂਸੇ ਲਿਆ ਕੇ ਰਾਤ ਨੂੰ ਜਦੋਂ ਜਾਂਦੇ
ਇਹਨੇ ਕੱਲਾ ਪੈਲਸ ਵਾਲਾ ਦੇਖਿਆ। ਆਹ ਦੇਖ,
ਹੁਣ ਨਹੀਂ, ਹੁਣ 10 ਦਿਨ।
ਨੇ।
ਹਾਂ ਇਹ ਵਿਆਹ ਚ ਆ ਨਾ ਆਪਣੇ
ਇਹ ਮੇਰੇ ਮਾਸੀ ਦੇ ਮੁੰਡੇ ਵਿੱਚ।
ਸਾਰੇ ਦੂਲ੍ਹੇ ਸਜੇ ਹੋਏ ਸੀ ਉਹ, ਸਾਰੇ ਦੂਲ੍ਹੇ ਸਜੇ ਹੋਏ ਸੀ ਉਹ।
ਆ, ਮੈਂ ਆਖਿਆ ਕਿਤੇ ਆਂਟੀ ਬੈਠੀ ਆ ਬਿੱਲੀ। ਹੈਂ ਹਾਂ, ਉਹ ਬਾਜਿਆਂ ਵਾਲੇ ਬਾਹਲਾ ਘੈਂਟ ਸੀ।
ਆਹ ਦੇਖ ਕਿੰਨੀਆਂ ਇਕੱਠੀਆਂ ਨੇ।
ਉੱਪਰ ਲੈ ਕੇ ਅੱਜ ਕੱਲ੍ਹ ਦੇ ਵਿਆਹ ਕਿੱਥੇ ਰਹਿ ਗਏ। ਹਾਂ
ਰਾਜੂ ਦੇ ਵਿਆਹ 'ਚ ਗਾਵਾਂਗੇ।
ਆਹ ਮੇਰੀ ਮੰਮੀ ਬੈਠੀ ਆ।
ਕੱਢਣਾ ਤਾਂ ਨਹੀਂ ਸੀਨ, ਉਹ ਇੱਕ ਸੀਨ ਕੱਢ ਲੈ।
ਨੋ।
ਹੂੰ।